ਬਾਦ ਦੇ ਲਈ ਹਾਂ ਤੇ ਤੁਸੀਂ ਕਹਿੰਦੇ ਧਰਵੀ ਜੀ ਵੀ ਤੁਹਾਨੂੰ ਸਾਝ ਹੈ ਹਾਂ ਹੈਗੀ ਆ ਜਾਂ ਸਾਝ ਹੋਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਫਿਰ ਉਹਦਾ ਫਾਇਦਾ ਹੁੰਦਾ ਨਹੀਂ ਇਹ ਸਭ ਕੁਝ ਕਰਨਾ ਚਾਹੀਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਫੀ ਪਾਰਟੀ ਦੇ ਲੀਡਰਾਂ ਨਾਲ ਗੱਲ ਨਹੀਂ ਕਰ ਰਹੀ ਹੈ ਬੜਾ ਗਾਲ ਤਾਂ ਖੜਾ ਜਹੇਦਾਰਾਂ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀਆਂ ਨਾਲ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਦੱਸੋ ਜੇ ਸਾਹਨੇ ਪਹਿਲੇ ਵੀ ਜਿ세ਦਰ ਰਹੇ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਾਂ ਮੈਂ ਕੀਤੀ ਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਕਿ ਫਤਿਹ ਤਾਨੂੰ ਪਤਾ ਹੀ ਹੈ ਕਿ 2 ਦਸੰਬਰ ਤੋਂ ਬਾਅਦ ਲਗਾਤਾਰ ਅੱਜ ਤੱਕ 15 ਦਿਨ ਹੋ ਗਏ ਕੁਝ ਨਕਲੀ ਪੇਜਾਂ ਤੋਂ ਮੈਨੂੰ ਟਰੋਲ ਕੀਤਾ ਜਾ ਰਿਹਾ ਬਹੁਤ ਬੁਰੀ ਤਰ੍ਹਾਂ ਮੇਰੀ ਕਰਦਾਰਕੁਸ਼ੀ ਕੀਤੀ ਜਾ ਰਹੀ ਹੈ। ਔਰ ਮੁਖਸਰ ਸਾਹਿਬ ਤੋਂ ਇੱਕ ਕੋ 18 ਸਾਲ ਪੁਰਾਣਾ ਸਾਡਾ ਕੋਈ ਪਰਿਵਾਰਕ ਝਗੜਾ ਸੀ ਉਸ ਪਰਿਵਾਰਕ ਝਗੜੇ ਦੇ ਵਿੱਚ ਵਰਪੀ ਸਮਨਾਗ ਦਾ ਨਾਮ ਦਾ ਇੱਕ ਸ਼ਖਸ ਜਿਸ ਨੂੰ ਕੁਝ ਲੋਕ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਤੇ ਲੈ ਕੇ ਆਏ ਉਹਨਾਂ ਦੀ ਇੰਟਰਵਿਊ ਕਰਾਈ ਉਹ ਤੇ ਮੇਰੇ ਦੇ ਉੱਤੇ ਬਹੁਤ ਪੱਦੇ ਦੋਸ਼ ਲਾਏ ਜਿਨ੍ਹਾਂ ਦਾ ਜਵਾਬ ਮੈਂ ਅੱਜ ਤੱਕ ਸਾਹਬ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਔਰ ਸੰਗਤ ਦੀ ਹਾਜ਼ਰੀ ਚ ਦੇ ਗਏ ਦੇ ਚੁਕੇ ਆ ਜਿਹੜੇ ਮੇਰੇ ਤੇ ਉਸ ਵਿਅਕਤੀ ਵੱਲੋਂ ਅਲੀਗੇਸ਼ਨ ਲਗਾਏ ਗਏ ਇਸ ਕਿਤੇ ਹੈਰਾਨੀ ਵਾਲੀ ਗੱਲ ਹੈ ਨਾ ਕਿ 18 ਸਾਲ ਪੁਰਾਣਾ ਮਾਮਲਾ ਹੈ ਤੇ 2 ਦਸੰਬਰ ਤੋਂ ਬਾਅਦ ਉਹ ਮਾਮਲਾ ਜਿਹੜਾ ਅਚਾਨਕ ਜਿਹੜਾ ਉਸ਼ਾਲਿਆ ਜਾਂਦਾ ਹੈ ਮੇਰੀ ਸਪੈਸ਼ਲੀ ਕਰਦਾਰ ਕ੍ਰਿਸ਼ੀ ਕਰਨ ਵਾਸਤੇ ਔਰ ਮੈਨੂੰ ਜਿਹੜੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਉਸ ਵਿਅਕਤੀ ਨੂੰ ਵੱਖਰੇ-ਵੱਖਰੇ ਚੈਨਲਾਂ ਦੇ ਉੱਤੇ ਲੈ ਜਾ ਕੇ ਇੰਟਰਵਿਊ ਕਰਾਉਣ ਦੇ ਲਈ ਇੱਕ ਸਾਬਕਾ ਅਕਾਲੀ ਆਗੂ ਜਿਹੜਾ ਨਾਂ ਦਾ ਸਾਬਕਾ ਹੈ ਲੇਕਿਨ ਤਾਲਮੇਲ ਚ ਪੂਰਾ ਹੈ ਉਹਦੇ ਵੱਲੋਂ ਤੇ ਮੁਖਸਰ ਸਾਹਿਬ ਦੇ ਕੁਝ ਅਕਾਲੀ ਲੀਡਰਾਂ ਵੱਲੋਂ ਸਾਂਝੇ ਰੂਪ ਦੇ ਵਿੱਚ ਉਸ ਲੜਕੇ ਨੂੰ ਜਿਹੜਾ ਹੈ ਉਹ ਚੁੱਕਿਆ ਗਿਆ ਗੱਡੀ ਦੇ ਵਿੱਚ ਬਿਠਾਇਆ ਗਿਆ ਤੇ ਵੱਖ-ਵੱਖ ਚੈਨਲਾਂ ਦੇ ਉੱਤੇ ਜਾ ਕੇ ਜਿਹੜੀ ਆ ਉਹਦੀ ਇੰਟਰਵਿਊ ਕਰਾਉਣ ਦਾ ਯਤਨ ਕੀਤਾ ਹੈ ਮੇਰੇ ਤੇ ਦੋਸ਼ ਲੱਗੇ ਕਿ ਮੈਂ ਇੰਟਰਵਿਊਆਂ ਜਿਹੜੀਆਂ ਨੇ ਉਹ ਡਿਲੀਟ ਕਰਵਾਈਆਂ ਨੇ ਮੇਰੇ ਵਕੀਲ ਬਠਿੰਡੇ ਤੋਂ ਨੇ ਖਾਰਾ ਜੀ ਉਹਨਾਂ ਨੇ ਚੈਨਲ ਨੂੰ ਨੋਟਿਸ ਕੱਢਿਆ ਕਿ ਫੋਨ ਕੀਤੀ ਹੈ ਮੈਨੂੰ ਨਹੀਂ ਪਤਾ ਉਹ ਵੀਡੀਓ ਉਹਨਾਂ ਵੱਲੋਂ ਡਿਲੀਟ ਕਰਾਇਆ ਗਿਆ ਹੈ ਮੈਂ ਕਿਸੇ ਵੱਲੋਂ ਕਿਸੇ ਵੀਡੀਓ ਨੂੰ ਡਿਲੀਟ ਨਹੀਂ ਕਰਵਾਇਆ ਦੂਸਰਾ ਮੈਂ ਜਿਹੜਾ ਅੱਜ ਤੱਕ ਸਾਡੀ ਫਸੀਲ ਤੇ ਪੰਜ ਪਿਆਰੇ ਸਹਿਬਾਨ ਤੇ ਸੰਗਤ ਦੀ ਹਾਜ਼ਰੀ ਚ ਜੋ ਆਪਣੀ ਗੱਲ ਰੱਖੀ ਐ ਉਹ ਜਿਹੜਾ ਟਰੋਲ ਟੋਲਾ ਕੋਈ ਇਹ ਨਾ ਸਮਝ ਲੈ ਕੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਜਿਹੜੀ ਇਹ ਕੀਤਾ ਗਿਆ ਮੈਂ ਉਹਨਾਂ ਤੋਂ ਡਰਨ ਵਾਲਾ ਨਹੀਂ ਨਾ ਧਮਕਾਉਣ ਧਮਕਣ ਵਾਲਾ ਮੈਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਆਪਣੀਆਂ ਸੰਗਤਾਂ ਨੂੰ ਆਪਣੇ ਗੁਰੂ ਪੰਥ ਨੂੰ ਸੱਚਾਈ ਦੱਸਣ ਵਾਸਤੇ ਪੰਜ ਪਿਆਰੇ ਸਹਿਬਾਨ ਤੇ ਗੁਰੂ ਦੀ ਹਜ਼ੂਰੀ ਚ ਹਾਜ਼ਰ ਹੋਇਆ ਜਿਹੜਾ ਮੇਰਾ ਫਰਜ਼ ਬਣਦਾ ਸੀ ਜ਼ਰੂਰੀ ਮੈਂ ਕੀਤਾ ਮੈਂ ਉੱਥੇ ਵੀ ਇਹ ਗੱਲ ਕਹੀ ਹੈ ਆਪਣੇ ਗੁਨਾਹਾਂ ਦਾ ਜ਼ਿਕਰ ਕਰਦੇ ਹਾਂ ਮੇਰਾ ਗੁਨਾਹ ਹੈ ਮੈਂ 2 ਦਸੰਬਰ ਨੂੰ ਪੰਚ ਸਿੰਘ ਸਹਿਬਾਂ ਦੀ ਮੀਟਿੰਗ ਦੇ ਫੈਸਲੇ ਦੇ ਵਿੱਚ ਸ਼ਾਮਲ ਹੋਇਆ ਪੰਚ ਸਿੰਘ ਸਹਿਬਾਂ ਦਾ ਫੈਸਲਾ ਸੀ ਪੰਜੇ ਸਿੰਘ ਸਹਿਬਾਂ ਦੇ ਸਹਿਣ ਹੋਏ ਮੇਰਾ ਇਕੱਲੇ ਦਾ ਨਹੀਂ ਸੀ ਤੇ ਕੰਟਰੋਲ ਮੈਨੂੰ ਕੀਤਾ ਗਿਆ ਦੂਸਰਾ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕੀਤੀ ਉਹਨਾਂ ਨੂੰ ਵੀ ਕਹਿ ਚੁੱਕੇ ਆ ਔਰ ਮੀਡੀਆ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਪੰਜ ਸਿੰਘ ਸਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਮੈਂ ਕਿਸੇ ਵੀ ਪਾਪ ਦਾ ਭਾਗੀਦਾਰ ਨਹੀਂ ਬਣੂੰਗਾ ਮੈਨੂੰ ਕੱਢਣਾ ਕੱਢ ਦਿਓ ਮੈਨੂੰ ਰੱਖਣਾ ਰੱਖ ਲਓ ਬਹੁਤ ਪਰੇਸ਼ਾਨੀ ਮੈਨੂੰ ਮੇਰੇ ਪਰਿਵਾਰ ਨੂੰ ਜਿਹੜੀ ਹੈ ਪਿਛਲੇ 10 ਦਿਨਾਂ ਤੋਂ ਦਿੱਤੀ ਜਾ ਰਹੀ ਨਕਲੀ ਪੇਜ ਬਣਾ ਕੇ ਉਹਨਾਂ ਨਕਲੀ ਪੇਜਾਂ ਤੋਂ ਘਟੀਆ ਕਿਸਮ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਪਹਿਲਾਂ ਮੇਰੇ ਤੇ ਭਾਜੀਪੀ ਆਰਐਸਐਸ ਨੂੰ ਦਾ ਦੋਸ਼ ਲਾਇਆ ਗਿਆ। 2 ਦਸੰਬਰ ਦੇ ਫੈਸਲੇ ਤੋਂ ਬਾਅਦ ਮੁਖਸਰ ਤੋਂ ਉਸ ਵਿਅਕਤੀ ਨੂੰ ਚੁੱਕਿਆ ਗਿਆ। ਬਖਰੀਆਂ ਬਖਰੀਆਂ ਇੰਟਰਵਿਊ ਉਹਦੇ ਤੋਂ ਕਰਵਾਈਆਂ ਗਈਆਂ। ਇੱਥੇ ਜਦੋਂ ਸਬਰ ਨਹੀਂ ਹੋਇਆ ਤੇ ਫਿਰ ਇੱਕ ਲੜਕੀ ਜਿਹੜੀ ਇੱਕ ਸ਼੍ਰੀ ਪਰਿਵਾਰ ਦੀ ਚੰਗੇ ਪਰਿਵਾਰ ਦੀ ਹੈ। ਅਸੀਂ ਇੱਕ ਸਮਾਗਮ ਦੇ ਉੱਤੇ 2019 ਚ ਗਏ ਸੀ। ਬਹਿਰੀਨ ਦੇ ਵਿੱਚ। ਫਲਾਈਟ ਇੱਕੋ ਸੀ ਲੇਕਰ ਮੈਂ ਬਿਜ਼ਨਸ ਸੀ ਸੀ ਓ ਕਨੋਮਿਕ ਸੀ। ਮੈਂ ਬਹਿਰੀਨ ਦੀ ਸੰਗਤ ਨੂੰ ਇਹ ਕਹਾਣ ਕਾ ਕੇ ਉਹ ਸਾਰਾ ਸਪਸ਼ਟ ਕਰਾਂ। ਕਿ ਅਸੀਂ ਕਿੱਥੇ ਰਹੇ ਸੀ ਇਹ ਬਹਿਰੀਨ ਦੀ ਸੰਗਤ ਪਲੀਪਾ ਜਾਣਦੀ ਹੈ ਉਹ ਕਿੱਥੇ ਸੀ ਮੈਂ ਕਿੱਥੇ ਸੀ ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ ਫਿਰ ਵੀ ਜਦੋਂ ਸਬਰ ਨਹੀਂ ਹੋਇਆ ਤੇ ਮੇਰੇ ਨਾਮ ਦਾ ਜਾਲੀ ਪੇਜ ਬਣਾਇਆ ਗਿਆ ਮੇਰੇ ਨਾਮ ਦਾ ਜਾਲੀ ਪੇਜ ਬਣਾ ਕੇ ਉਹਦੇ ਤੋਂ ਪੱਦੇ ਕਿਸਮ ਦੇ ਜਿਹੜੇ ਆ ਉਹ ਕਮੈਂਟ ਕੀਤੇ ਗਏ ਉਹ ਪੇਜ ਮੈਂ ਜ਼ਰੂਰ ਆਪ ਡਿਲੀਟ ਕਰਵਾਇਆ ਸਰਕਾਰ ਨੂੰ ਕਹਿ ਕੇ ਕਿਉਂਕਿ ਕੋਈ ਵੀ ਗਲਤ ਕਮੈਂਟ ਕਰਕੇ ਮੇਰੇ ਪੇਜ ਤੋਂ ਨਕਲੀ ਪੇਜ ਤੋਂ ਪੰਜਾਬ ਦਾ ਮਾਹੌਲ ਖਰਾਬ ਕਰ ਸਕਦਾ ਸੀ ਕਿਸੇ ਧਰਮ ਵਿਰੁੱਧ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਕਿਸੇ ਦੀ ਕਾਸਟ ਬਾਰੇ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਮੇਰੇ ਨਾਮ ਦੇ ਉੱਤੇ ਇਸ ਲਈ ਮੈਂ ਜ਼ਰੂਰੀ ਸਮਝਿਆ ਤੇ ਉਹ ਪੇਜ ਜਿਹੜਾ ਮੈਂ ਡਿਲੀਟ ਖੁਦ ਆਪ ਜਿਹੜਾ ਹੈ ਉਹ ਐਪਲੀਕੇਸ਼ਨ ਦੇ ਕੇ ਬਕਾਇਦਾ ਸਾਈਬਰ ਕ੍ਰਾਈਮ ਦੇ ਵਿੱਚ ਉਹ ਡਿਲੀਟ ਕਰਵਾਇਆ ਹੈ ਇਹਨੇ ਦਿਨਾਂ ਤੋਂ ਜਿਹੜਾ ਮੈਂ ਗੁਰੂ ਪੰਥ ਨੂੰ ਦੱਸਣਾ ਚਾਹੁੰਦਾ ਨਿੰਮ ਪਰੇਸ਼ਾਨ ਕੀਤਾ ਹੈ आज 15 ਦਿਨ ਹੋ ਗਏ ਮੇਰਾ ਪਰਿਵਾਰ ਤੇ ਮੈਂ ਸੌ ਨਹੀਂ ਸਕਿਆ ਸੀ ਇਸ ਕਿਸਮ ਦੇ ਹਾਲਾਤ ਸਾਡੇ ਲਈ ਬਣਾਏ ਗਏ ਮੈਨੂੰ ਤੁਸੀਂ ਕੱਢ ਦਿਓ ਜੋ ਫੈਸਲਾ ਕਰਾਉਣਾ ਕਰਾ ਲਓ ਮੈਂ ਘੜਾ ਫੇਟੰਗਾਣਾਂ ਲੰਗਾ ਜੇ ਤੁਸੀਂ ਮੈਨੂੰ ਕੱਢ ਦਿਓਗੇ ਪਰ ਇਸ ਕਿਸਮ ਦੇ ਭੱਦੇ ਦੋਸ਼ ਲਾਉਣੇ ਘਟਿਆ ਦੋਸ਼ ਲਾਉਣੇ ਘਟਿਆ ਟ੍ਰੋਲਿੰਗ ਕਰਨੀ ਇਹ ਬਹੁਤ ਮੰਦਪਾਤ ਹੈ ਅਕਾਲੀ ਹੁੰਦੇ ਸੀ ਕਿਸੇ ਸਮੇਂ ਦੁਸ਼ਮਣ ਦੀਆਂ ਧੀਆ ਭੈਣਾਂ ਦੀਆਂ ਵੀ ਜਿਤਾਂ ਦੇ ਰੱਖੇ ਹੁੰਦੇ ਸੀ ਅਜ ਵੀ ਅਕਾਲੀ ਦੁਸ਼ਮਣ ਦੀਆਂ ਧੀਆਂ ਪੈਣਾ ਦੇ ਰਾਖੇ ਨੇ ਜਿਹੜੇ ਅਕਾਲੀ ਨੇ ਜਿਹੜੇ ਇੱਕ ਟੋਲੇ ਨਾਲ ਸੰਬੰਧ ਰੱਖਦੇ ਐ ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਕਿ ਅਕਾਲੀ ਦਲ ਦਾ ਬਰਾਸਤ ਕੀ ਆ ਅਕਾਲੀ ਦਲ ਦਾ ਇਤਿਹਾਸ ਕੀ ਆ ਅਕਾਲੀ ਗਲਤੀ ਸੋਚ ਕੀ ਆ ਕਦੇ ਪੜ ਕੇ ਦੇਖਣਾ ਅਕਾਲੀ ਦਲ ਦਾ ਇਤਿਹਾਸ ਕਦੇ ਪੜ ਕੇ ਦੇਖਣਾ ਅਕਾਲੀ ਦਲ ਦੀ ਬਰਾਸਤ ਪੜ ਕੇ ਦੇਖਣ ਕਦੇ ਅਕਾਲੀ ਦਲ ਦੀਆਂ ਪਰੰਪਰਾਵਾਂ ਜਿਹੜਾ ਪੰਥ ਲਈ ਜੂਝਦਾ ਸੀ ਪੰਥ ਲਈ ਮਰਦਾ ਸੀ ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ ਇੱਕ ਤੇ ਵਿਸ਼ੇਸ਼ ਆਉਂਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਮੈਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਇਹ ਸ਼ਬਦ ਕਹੇ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ 100 ਅਕਾਲੀ ਦਲ ਬਣਾ ਸਕਦਾ ਹੈ 1000 ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਪਾਦਾ ਨਹੀਂ ਕਰ ਸਕਦੇ ਮੈਂ ਅੱਜ ਵੀ ਕਹਣਾ ਮੈਂ ਕੋਈ ਰਿਜ਼ਾਈਨ ਨਹੀਂ ਕਰਨਾ ਕੋਈ ਅਸਤੀਫਾ ਨਹੀਂ ਦੇਣਾ ਹੋਰ ਵੀ ਕੋਈ ਦੋਸ਼ ਲਾਉਣੇ ਮੇਰੇ ਤੇ ਲਾ ਸਕਦੇ ਤੁਸੀਂ ਪੀਟੀਸੀ ਦੇ ਉੱਤੇ ਕੋਈ ਔਰਤਾਂ ਬਿਠਾ ਕੇ ਮੇਰੇ ਤੇ ਇਲਜ਼ਾਮ ਲਵਾ ਸਕਦੇ ਹੋ ਇਹਨੇ ਸਾਡੇ ਨਾਲ ਜਿਹੜੀ ਹੈ ਬਾਤ اخلاਕੀ ਕੀਤੀ ਹੈ ਇਹਨੇ ਸਾਡੇ ਬਦਤਮੀਜ਼ੀ ਕੀਤੀ ਕਰ ਸਕਦੇ ਆ ਤੁਸੀਂ ਉਮੀਦ ਹੈ ਤੁਹਾਡੇ ਤੋਂ ਇੱਥੋਂ ਤੱਕ ਇੱਕ ਸਭ ਕ ਅਕਾਲੀ ਆ ਉਹ ਹੀ ਅਕਾਲੀ ਆ ਕੋ ਚੰਡੀਗੜ੍ਹ ਦੇ ਵਿੱਚ ਕੁਝ ਬੰਦਿਆਂ ਨਾਲ ਮੀਟਿੰਗਾਂ ਕਰਦਾ ਉਹਨਾਂ ਨੂੰ ਕਹਿੰਦਾ ਅੰਮ੍ਰਿਤਸਰ ਜਾਓ ਮੈਂ ਪ੍ਰੈਸ ਮੈਨੇਜ ਕਰਕੇ ਦਿੰਦਾ ਗਿਆਨੀ ਹਰਪ੍ਰੀਤ ਸਿੰਘ ਤੇ ਦੋਸ਼ ਲਾਓ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਮੰਗ ਬਤਰ ਦਿਓ ਕਿ ਬੜੇ ਗੰਭੀਰ ਮਦੋਸ਼ ਲੱਗੇ ਨੇ ਇਹਨਾਂ ਨੂੰ ਜ਼ਹਿਦਾਰੀ ਤੋਂ ਫਾਰਕ ਕੀਤਾ ਜਾਵੇ ਪੇਸ਼ ਕੀਤੇ ਜਾ ਸਕਦੇ ਐ ਜਿਹੜਾ ਮੈਨੂੰ ਜਿਹੜਾ ਹੈ ਉਹ ਬਦਨਾਮ ਕਰਨ ਦੇ ਲਈ ਮੇਰੀ ਕਰਦਾਰ ਕੂਸ਼ੀ ਕਰਨ ਦੇ ਲਈ ਜਿਹੜਾ ਹੈ ਮੋੜਾ ਬਣ ਬਹੁਤ ਮੰਦਪਕ ਹੈ ਅਕਾਲੀ ਪਾਰਟੀ ਉਹ ਪਾਰਟੀ ਹੈ ਜਿਹਨੇ ਭਾਰਤ ਦੇ ਵਿੱਚ ਸਿਆਸਤ ਦੇ ਅੰਦਰ ਉੱਚ ਮਿਆਰ ਸਥਾਪਿਤ ਕੀਤੇ ਅੱਜ ਅਸੀਂ ਕਿੱਥੇ ਖੜ ਗਏ ਬਹੁਤ ਮੇਰੇ ਵਾਸਤੇ ਦੁੱਖਦਾਈ ਤੁਸੀਂ ਅੱਜ ਜੋ ਪੁੱਛਣਾ ਮੈਨੂੰ ਬੇਝਿਜਕੋ ਕੇ ਬੇਸੰਗੋ ਕੇ ਖੁੱਲ੍ਹੇ ਹੋ ਕੇ ਪੁੱਛ ਲਓ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ ਮੁਕੀਤੇ ਜਾ ਰਹੀ ਹੈ ਜਿਹੜੀ ਸ਼ਬਦਾਵਲੀ ਵਰਤ ਰਹੇ ਉਹ ਤੇ ਵੀਰਾ ਕੀਤਾ ਅਥਾ ਤੁਸੀ ਕੋਕੀ ਜੀ ਕਹਿ ਰਹੇ ਮੈਂ ਬੀਜਪੀ ਨਾਲ ਮੈਂ ਸੰਬੰਧਤ ਹੈਗਾ ਗਾ ਦੇਖੋ ਉਹਨਾਂ ਤੋਂ ਸਵਾਲ ਕੀਤਾ ਉਹਨਾਂ ਨੇ ਕਿ ਤੁਸੀਂ ਬੀਜਪੀ ਨਾਲ ਸੰਬੰਧ ਰੱਖਦੇ ਹੋਗੇ ਤੁਸੀਂ ਕਿਹਾ ਹਾਂ ਮੈਂ ਹੈਗਾ ਗਾ ਤੁਹਾਨੂੰ ਲੱਗਦਾ ਵੀ ਇੱਥੇ ਤੁਸੀਂ ਤਾਲਾ ਵੀ ਕੱਢੀ ਹੈ ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਤਖਤ ਸਾਹਿਬ ਦੇ ਜੱਤੀਦਾਰ ਦੀ ਗੱਲਾਂ ਕੱਢੀ ਤੁਸੀਂ ਦੇਖੋ ਸਾਡੇ ਅਸੀਂ ਮਨੁੱਖਈ ਹੁੰਨੇ ਆ ਤੇ ਮਨੁੱਖਈਆਂ ਦੀ ਬੋਲ ਚਾਲ ਦੇ ਵਿੱਚ ਸਾਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ ਇਸ ਸੁਭਾਵਕ ਹੁੰਦਾ ਆਮਚਾਲ ਬੋਲਦੇ ਅਸੀਂ ਕਹਿ ਦਿੰਨੇ ਆ ਦੂਜੀ ਗੱਲ ਮੈਂ ਕਹਿਣਾ ਕਿ ਡੇਢ ਘੰਟੇ ਦੀ ਵੀਡੀਓ ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ ਡੇਢ ਘੰਟੇ ਦੀ ਜਿਹੜੀ ਵੀਡੀਓ ਹੈ ਉਹਨੂੰ ਪ੍ਰਸਾਰਿਤ ਕਰਨ ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛੱਤਰ ਘੋਣਾ ਮਾਰੀ ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ ਉਹ ਮੇਰੇ ਨਾਲ ਹੀ ਇੱਕ 27 ਸਕਿੰਟ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹਾਂ ਮੈਨੂੰ ਨੀਵਾ ਦਿਖਾਉਣ ਵਾਸਤੇ ਇਹ ਕਿੱਥੋਂ ਦੀ ਸਿਆਣ ਪੈ ਗਈ ਹੈ ਡੇਢ ਘੰਟੇ ਦੀ ਪਾਓ ਵੀਡੀਓ ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ ਇਹ ਤੇ ਜੂਤ ਕਿਉਂ ਨਹੀਂ ਫੇਰੇ ਜਿਸ ਕਿਸਮ ਦੀ ਬਤਮੀਜ਼ੀ ਜਿਹੜੀ ਉਥੇ ਪੰਨ ਸਿੰਘ ਸਹਿਬਾਨ ਦੇ ਸਾਹਮਣੇ ਕੀਤੀ ਗਈ ਹੈ ਸਾਰੀ ਪ੍ਰਸਾਰਤ ਕਰੋ ਪਹਿਲਾਂ ਉਹ ਮੰਗ ਕਰਦਾ ਸੀ ਮੈਂ ਮੰਗ ਕਰਦਾ ਸਾਰੀ ਪ੍ਰਸਾਰਤ ਕਰੋ ਚਲਾਓ ਉਹਨੂੰ ਕੰਟੀਨਿਊ ਉਹ ਵੀਡੀਓ ਉਹ ਵੀਡੀਓ ਬਰਤੋਹਾ ਵੱਲੋਂ ਪਾਈ ਗਈ ਜੀ ਮੈਂ ਹੈਰਾਨ ਹੈ ਕਿ ਉਹ ਵੀਡੀਓ ਬਾਹਰ ਕਿਵੇਂ ਆ ਗਈ ਕਿਉਂਕਿ ਉਹ ਵੀਡੀਓ ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਅਟ ਦੇ ਵਿੱਚੋਂ ਡਿਲੀਟ ਕਰਾਈ ਸੀ ਔਰ ਜਿਹੜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ ਜਿੰਨਾ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਤੇ ਪ੍ਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਨਜੋਤ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਦੇ ਕੋਲ ਸੀ ਉਹਦੇ ਕਰਦੇ ਵਿੱਚ ਜਿਹੜੀ ਉਹਨਾਂ ਮੈਂ ਦਿੱਤੀ ਸੀ ਇਹ ਬਾਰ ਕਿਵੇਂ ਆ ਗਈ ਮੈਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਹੋਰ ਕਿਤੇ ਹੈ ਨਹੀਂ ਸੀ ਉਸ ਨੂੰ ਨਹੀਂ ਬਿਲਕੁਲ ਨਹੀਂ ਸੀ ਮੈਂ ਖੁਦ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲਡ ਹੈ ਮੈਨੂੰ ਨਹੀਂ ਪਤਾ ਜੀ ਮੈਂ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਮੇਰੀ ਸੰਸਥਾ ਹੈ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਤੁਹਾਡੇ ਪਰਿਵਾਰ ਨੂੰ ਹੀ ਕਿਉਂ ਜਿਹੜਾ ਬਾਰ ਬਾਰ ਦਾਰ ਮੈਂ ਦੱਸ ਦਿੰਦਾ ਮੈਂ ਗੁਨਾਹ ਕੀਤੇ ਆ ਨਾ ਅੰਗਰੇਜ਼ੀ ਮੈਂ ਗੁਨਾਹ ਕੀਤੇ ਮੈਂ ਦੱਸ ਦਤਾ ਗੁਰੂ ਵੀ ਹਜ਼ੂਰੀ ਚ ਉਹਨਾਂ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ ਹੈ ਤੁਹਾਨੂੰ ਕੀ ਲੱਗਦਾ ਹੈਗਾ ਕਿ ਫੈਸਲਾ ਕਿਹੜਾ ਨਹੀਂ ਮਨਜ਼ੂਰ ਸੇਵਾ ਉਹ ਕਰ ਗਏ ਹੈਗੇ ਨਹੀਂ ਤਾਂ ਕੁਝ ਕਿੱਥੇ ਅੜਚਾ ਨਾ ਫਿਰ ਫੈਸਲੇ ਨੂੰ ਕਿਵੇਂ ਡਾਇਵਰਟ ਕੀਤਾ ਜਾ ਸਕਦਾ ਇਹ ਤਾਂ ਇਹ ਤਾਂ ਇਹ ਤਾਂ ਉਹੀ ਬਿਹਤਰ ਦੱਸ ਸਕਦੇ ਹੈ ਕਿ ਕਿਹੜਾ ਫੈਸਲਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ ਤੁਸੀਂ ਕਿਹਾ ਕਿ ਕਿਹੜੇ ਫੈਸਲੇ ਤੋਂ ਜੇਕਰ ਸਿੰਘ ਸਾਹਿਬਾਨਾਂ ਦੀ ਇਕਤਰਤਾ ਬੁਲਾਈ ਜਾਂਦੀ ਮੈਂ ਸ਼ਾਮਲ ਨਹੀਂ ਹੋਊਗਾ ਤੁਹਾਨੂੰ ਕੀ ਲੱਗਦਾ ਹੈ ਕਿ ਫੈਸਲਾ ਕਿਵੇਂ ਡਾਇਵਰਟ ਕੀਤਾ ਜਾ ਸਕਦਾ ਡਾਇਵਰਟ ਜਿਹੜਾ ਹੈਗਾ ਅਸਤੀਫਿਆਂ ਦੀ ਜਿਹੜੀ ਗੱਲ ਹੈਗੀ ਹੈ ਪਾਸ ਹੋਣ ਦੀ ਗੱਲ ਹੈ ਜਾਂ ਸੱਤ ਮੈਂਬਰ ਕਮੇਟੀ ਦੀ ਗੱਲ ਹੈ ਇਹ ਬੜੀਆਂ ਵੱਡੀਆਂ ਗੱਲਾਂ ਨੇ ਉਹਨਾਂ ਨੂੰ ਬਦਲ ਬਦਲਣ ਦੀ ਗੱਲ ਹੋ ਸਕਦੀ ਹੈ ਮੈਨੂੰ ਹੋ ਸਕਦਾ ਹੈ ਜੀ ਇਹੇ ਗੱਲ ਚੱਲ ਰਹੀ ਹੈ 3 ਦਿਨਾਂ ਦੇ ਵਿੱਚ ਅਸਤੀਫੇ ਵਾਲਾ ਉਹ ਬਹੁਤ ਚਰਚਿਤ ਹੋਇਆ ਤਾ ਮਿਸਾਲ ਵੀ ਇੱਕ ਆਡੀਓ ਵੀ ਵਾਇਰਲ ਹੋਈ ਆ ਉਹ ਕੀ ਹੈ ਕੀ ਅਸਰ ਦੇ ਵਿੱਚ ਉਹਦਾ ਸਮਾਂ ਵਧਾਇਆ ਗਿਆ ਸੀ ਕਿ 20 ਦਿਨ ਕਿਵੇਂ ਹੋ ਗਏ ਮੈਨੂੰ ਇਹ ਸ਼ੱਕ ਪੈਂਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਗਿਆ ਨਾ ਜੀ 20 ਤਰੀਕ ਤੱਕ ਜਾਂ 20 ਦਿਨ ਦਾ ਮੈਨੂੰ ਨਹੀਂ ਪਤਾ ਕਿੰਨੇ ਦਿਨ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਉਹ ਸਪੈਸ਼ਲੀ ਤੌਰ ਦੇ ਉੱਤੇ ਮੇਰੀ ਕਰਤਾਰਕੁਸ਼ੀ ਕਰਨ ਦੇ ਲਈ ਲਿਆ ਗਿਆ ਵੀ ਅਸੀਂ ਇਹ ਜਿਹੜੇ 15 ਦਿਨ ਅਸੀਂ ਲੈ ਲਏ ਤੇ 15 ਦਿਨਾਂ ਦੇ ਵਿੱਚ ਇਹਨੂੰ ਇੰਨਾ ਡੈਮੇਜ ਕਰ ਦਈਏ ਇਹ ਛੱਡ ਕੇ ਪੱਛ ਜਿੱਥੇਦਾਰ ਸਾਹਿਬ ਬਦਲ ਸਕਦੇ ਹੁਕਮਨਾਮਾ ਕਿਉਂਕਿ ਪੰਜਾਬ ਨੇ ਫੈਸਲਾ ਕੀਤਾ ਸੀ ਨਹੀਂ ਬਦਲ ਸਕਦਾ ਦੂਜਿਆਂ ਦੀ ਸਹਿਮਤੀ ਨਹੀਂ ਹੋਈ ਹੁੰਦੇ ਚ ਨਹੀਂ ਬਦਲ ਕਿਸੇ ਦੀ ਸਹਿਮਤੀ ਨਹੀਂ ਸੀ ਉਹਨਾਂ ਕਿੰਨਾ ਚਿਰ ਜਿਹੜਾ 20 ਦਿਨ ਤੱਕ ਦਾ ਸਮਾਂ ਹੋਇਆ ਜੀ ਨਹੀਂ ਉਹ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਹੈ ਮੈਂ ਨਹੀਂ ਕਹਿੰਦਾ ਹਾਂ ਉਹ ਕਰ ਸਕਦੇ ਉਹ ਕਰਦੇ ਬੜੀ ਬਹਿਰ ਹੋ ਗਈ ਉਸੇ ਨੂੰ ਤੇ ਵਿਰੋਧੀ ਵਿਸ਼ਵਾਦ ਚੁੱਕ ਰਹੇ ਨੇ ਕਿ ਸਿੰਘ ਸਾਹਿਬ ਵਿਦੇਸ਼ ਜਾਂਦੇ ਨੇ ਉੱਥੋਂ ਤੁਹਾਨੂੰ ਮਾਇਆ ਮਿਲਦੀ ਹੈ ਜਾਂ ਉੱਥੋਂ ਮਿਲਦੇ ਆ ਉਹ ਆ ਕੇ ਸ਼੍ਰੋਮਣੀ ਕਮੇਟੀ ਕੋਲ ਜਮ੍ਹਾਂ ਕਰਾਉਣਾ ਹੁੰਦਾ ਹੈ ਜਾਂ ਤੁਸੀਂ ਕੋਈ ਤਾਂ ਕਹਿੰਦੇ ਜਮ੍ਹਾਂ ਹੀ ਨਹੀਂ ਕਰਾਇਆ ਕੁਝ ਵੀ ਮਨੀਸ਼ ਪੀਟੀਸੀ ਨੂੰ ਕਹਦੇ ਆ ਕਿ ਉਹ ਨਾ ਬੱਲ ਸਾਹਿਬ ਨੂੰ ਕਹਿ ਕੇ ਸ਼ੋਭਨਿਕ ਮੱਟੀ ਦੇ ਤਾਂ ਮੈਂ ਸਾਹਿਬ ਨੂੰ ਕਹਿ ਕੇ ਨਾ ਜਿਹੜੇ ਪਹਿਲੇ ਮੈਥੋਂ ਪਹਿਲੇ ਸਿੰਘ ਸਭਾਨ ਹੋਏ ਆ ਨਾ ਉਹਨਾਂ ਨੇ ਕਿੰਨੇ ਪੈਸੇ ਜਮ੍ਹਾਂ ਕਰਾਏ ਆ 10 ਦਿਨ ਮੈਂ ਉਹਨੇ ਮੈਂ ਕਰਾ ਦੂੰਗਾ ਅਜੇ ਵੀ ਇੱਕ ਹੋਰ ਵੀ ਹੈ ਵਿਦੇਸ਼ ਤੁਸੀਂ ਵਿਦੇਸ਼ ਗਏ ਸੀ ਪ੍ਰਚਾਰ ਲਈ ਜਾਨੇ ਹੋ ਉੱਥੇ ਤੁਸੀਂ ਸੈਮਟ ਹੋਏ ਨੇ ਬਿਜ਼ਨਸ ਸੈਮਟ ਹੋਏ ਨੇ ਤੁਸੀਂ ਉਹ ਚ ਪਾਰਟਿਸਪੇਟ ਕੀਤਾ ਇਹ ਲੱਗਦਾ ਨਹੀਂ ਤੁਹਾਨੂੰ ਵੀ ਸਿੱਕੀ ਪ੍ਰਚਾਰ ਕਰਨਾ ਹਾਂ ਬਿਲਕੁਲ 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 ਮਨੀਸ਼ਾ 15 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪ੍ਰਬ ਦੇ ਉਤੇ ਮੈਂ ਗਿਆ ਤੇ ਉੱਥੇ ਕਿਸੇ ਨੇ ਬਿਜ਼ਨਸ ਅਵਾਰਡ ਦੇਣੇ ਸੀ ਮੇਰੇ ਵਾਸਤੇ ਮਾਨ ਵਾਲੀ ਗੱਲ ਹੈ ਕਿ ਮੇਰੇ ਹੱਥੋਂ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਉਹਨਾਂ ਨੇ ਸਨਮਾਨ ਕਰਵਾਇਆ ਤੇ ਮੈਨੂੰ ਉਹਨਾਂ ਨੇ ਉੱਥੇ ਕਿਹਾ ਕਿ ਤੁਸੀਂ ਬਿਜ਼ਨਸ ਅਵਾਰਡ ਰੱਖਿਆ ਹੈ ਤੁਸੀਂ ਗੁਰਨਾਨਕ ਦੇਵ ਜੀ ਦੇ ਗੁਰਪ੍ਰਬ ਤੇ ਗੁਰਨਾਨਕ ਦਾ ਦਰਬਾਰ ਦਬਈ ਦੇ ਵਿੱਚ ਮੈਂ ਗਿਆ ਉੱਥੇ ਮੈਂ ਕਥਾ ਕੀਤੀ ਹੈ ਮੇਰੀ ਕਥਾ ਰਿਕਾਰਡ ਹੈ ਉੱਥੇ ਸਰਦਾਰ ਕ ਹੋ ਬਿਜ਼ਨਸਮੈਨ ਸੀ ਉਥੇ ਐਵਾਰਡ ਦਿੱਤੇ ਐਵਾਰਡ ਦੇ ਕੇ ਮ ਆ ਗਿਆ ਤੇ ਇੱਕ ਗੱਲ ਤੁਹਾਨੂੰ ਵੀ ਇਨ ਬਿਟਵੀਨ ਕਿਤੇ ਕੋਸ਼ਿਸ਼ ਕੀਤੀ ਗਈ ਵੀ ਉਹ 20 ਤਰੀਕ ਵਾਲਾ ਫੈਸਲਾ ਜੋ ਕੀ ਕਰਨਾ ਚਾਹੁੰਦੇ ਨੇ ਕੋਈ ਕੋਸ਼ਿਸ਼ ਤਾਂ ਹੋਈ ਹੋਊਗੀ ਕਿ ਤੁਹਾਡੇ ਨਾਲ ਵੀ ਕੋਈ ਲਿੰਕ ਹੋਇਆ ਕਿਉਂਕਿ ਅਕਾਲੀ ਦਲ ਕਹਿੰਦਾ ਬੜਾ ਸਖਤ ਫੈਸਲਾ ਨਹੀਂ ਕਰਤੀ ਸੰਗਤ ਇਸ ਤੋਂ ਵੀ ਸੰਗਤ ਇਸ ਤੋਂ ਵੀ ਸਖਤ ਭਲਦੀ ਹੈ ਮੈਂ ਮੈਂ ਅਸੀਂ ਨਾ ਫਸੇ ਹੋਏ ਆ ਸੰਗਤ ਕਹਿ ਰਹੀ ਹੈ ਕਿ ਫੈਸਲਾ ਬੜਾ ਢਿੱਲਾ ਆਇਆ ਸਾਰੀ ਸੰਗਤ ਨਹੀਂ ਕਹਿ ਰਹੀ ਮੈਂ ਮਾਫ ਕਰਨਾ ਮੈਂ ਸਾਰੀ ਸੰਗਤ ਨੂੰ ਕਹਿ ਸਕਦਾ ਕੁਝ ਸੈਕਟਰ ਹੈ ਜਿਹੜੇ ਕਹਿੰਦੇ ਕਿ ਫੈਸਲਾ ਬੜਾ ਢਿੱਲਾ ਹੋਇਆ ਹੈ ਤੇ ਜਿਨ੍ਹਾਂ ਬਾਰੇ ਫੈਸਲਾ ਹੋਇਆ ਉਹ ਕਹਿੰਦੇ ਫੈਸਲਾ ਬੜਾ ਜਿਹੜਾ ਉਹ ਸਖਤ ਹੋ ਗਿਆ ਜੀ ਇਹ ਲਾਗੂ ਵੀ ਨਹੀਂ ਕੀਤਾ ਜਾ ਰਿਹਾ ਇਹ ਸਭ ਤੁਹਾਨੂੰ ਕੀ ਲੱਗਦਾ ਹੈਗਾ ਤੁਹਾਨੂੰ ਇਨ ਬਿਟਵੀਨ ਕਿਤੇ ਸੰਪਰਕ ਹੋਇਆ ਕਿ ਯਾਰ ਉਹ ਵਰਕਿੰਗ ਕਮੇਟੀ ਵਾਲਾ ਫੈਸਲਾ ਕੀ ਦਿੱਤਾ ਸਾਰੀ ਡਿਸਕ ਤੇ ਚੱਲ ਰਹੀ ਹੈ ਤਿੰਨ ਦਿਨਾਂ ਤੋਂ 20 ਤਰੀਕ ਤੱਕ ਚੱਲਾ ਗਿਆ ਸਿਸਟਮ ਤੁਹਾਡੇ ਨਾਲ ਕਿਤੇ ਸੰਪਰਕ ਹੋਇਆ ਕਿਹਾ ਹੋਵੇ ਤੁਹਾਨੂੰ ਕਿ ਨਹੀਂ ਅੰਜ ਕਰ ਦੋ ਜਾਂ ਜਿੰਦੇ ਕਰਕੇ ਤੁਹਾਨੂੰ ਕੰਟਰੋਲ ਕੀਤਾ ਜਾ ਰਿਹਾ ਤੁਸੀਂ ਬਾਹਰ ਕੀਤੀ ਹੋਵੇ ਕੋਈ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਸਪਸ਼ਟ ਸ਼ਬਦਾਂ ਚ ਇਹ ਕਿਹਾ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਚ ਸਿੰਘ ਸਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨਾਸਤੇ ਰੱਖੀ ਗਈ ਹੋਵੇ ਮੈਂ ਸ਼ਾਮਲ ਨਹੀਂ ਹੋਣਾ। ਸਤਿ ਸ਼੍ਰੀ ਅਕਾਲ ਜੀ ਤੁਸੀਂ ਕਿਹਾ ਤੁਸੀਂ ਕਿਹਾ ਕਿ ਮੈਂ ਮੈਂ ਅਸਤੀਫਾ ਨਹੀਂ ਦੇਵਾਂਗਾ ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ। ਅਸਤੀਫਾ ਆਲਰੇਡੀ ਤੁਸੀਂ ਦਿੱਤਾ ਹੋਇਆ ਸੀ। ਹਾਂ ਉਹ ਪਾਸ ਕਰ ਦੇਣ ਜੀ। ਉਹ ਪਾਸ ਕਰ ਦੇਣ ਮੇਰਾ ਜਿਹੜਾ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੈ ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਅਪੀਲ ਕਰਦਾ ਕਿ ਮੇਰਾ ਅਸਤੀਫਾ ਚਰਚਾ ਹੈ ਬਹੁਤ ਚੱਲ ਰਹੀ ਹੈ ਕਿ ਜਿਹੜਾ ਅਸਤੀਫਾ ਦੇ ਦੇਣਾ ਹੈ। ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ। ਹਾਂ ਮੈਨੂੰ ਕੱਢਣਾ ਕੱਢ ਦੇਣਾ ਮੈਨੂੰ ਰੱਖਣਾ ਰ ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ ਮੈਂ ਆਪਣੇ ਘਰ ਚੱਲ ਜਾਊਗਾ ਔਰ ਮੈਂ ਆਪ ਜੀ ਨੂੰ ਦੱਸ ਦਿੰਦਾ ਕਿ ਮੈਂ ਜਿਹੜੀ ਇਹ ਰਹਾਇਸ਼ ਹੈ ਆਲਰੇਡੀ ਖਾਲੀ ਕਰ ਚੁੱਕਿਆ ਬੜੇ ਚਾਚਾਾਂਾਂ ਪਹਿਲਾਂ ਉੱਡੀਆਂ ਦੀ ਸਮਾਨ ਚੱਲ ਬਿਲਕੁਲ ਜੀ ਮੈਂ ਆਪਣੀ ਰਹਾਇਸ਼ ਜਿਹੜੀ ਆ ਉਹ ਖਾਲੀ ਕਰ ਚੁੱਕਿਆ ਮੈਂ ਆਪਣੇ ਬੱਚੇ ਜਿਹੜੇ ਨੇ ਉਹ ਸ਼ਿਫਟ ਕਰ ਲਏ ਨੇ ਔਰ ਇਹ ਵੀ ਇੱਕ ਤੁਹਾਨੂੰ ਲੱਗਦਾ ਤੁਹਾਨੂੰ ੱੱਕੀ ਨਾ ਕੱਢ ਸਕਦੇ ਨੇ ਕੱਢ ਦੇਣੇ ਜੀ ਵਹੀ ਗੱਲ ਹੈ ਸਵਾਗਤ ਹੈ ਜੀ ਕਿੰ ਸਰ ਪੰਥਕ ਮर्याਦਾ ਕਿੱਥੇ ਐਸਜੀਪੀਸੀ ਪ੍ਰੈਜ਼ੀਡੈਂਟ ਦੀ ਵੀਡੀਓ ਆਡੀਓ ਵਾਇਰਲ ਹੋ ਜਾਂਦੀ ਹੈ ਗਾਲਾਂ ਕੱਢਦੇ ਦੀ ਹਨਾ ਉੱਥੇ ਅੰਤਰੀ ਕਮੇਟੀ ਦੀ ਮੀਟਿੰਗ ਨਹੀਂ ਤੁਹਾਡੇ ਲਈ ਅੰਤਰੀ ਕਮੇਟੀ ਦੀ ਇੱਕ ਮੀਟਿੰਗ ਜਿਹੜੀ ਕੱਲ ਰੱਖੀ ਹੈ ਚਰਚਾ ਚ ਵੀ ਤੁਹਾਡੇ ਲਈ ਹੀ ਰੱਖੀ ਗਈ ਹੈਗੀ ਮੈਨੂੰ ਉਸ ਮੀਟਿੰਗ ਦੇ ਬਾਰੇ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਪੁੱਛਿਆ ਜ਼ਰੂਰ ਸੀ ਪਰ ਮੈਨੂੰ ਉਹਨਾਂ ਨੇ ਨਹੀਂ ਦੱਸਿਆ ਪਰ ਜੇ ਉਹਨਾਂ ਨੇ ਕੱਲ ਦੀ ਮੀਟਿੰਗ 'ਚ ਮੈਨੂੰ ਕੱਢਣਾ ਤਾਂ ਬੇਸ਼ੱਕ ਬੇਚ ਜਿਹੜਾ ਕੱਢ ਸਕਦੇ ਨੇ ਮੈਂ ਆਪਣੇ ਘਰ ਚਲੇ ਜਾ ਇੱਧਰ ਸਾਡੇ ਇੱਕ ਸਵਾਲ ਆ ਲੋਕ ਕਹਿੰਦੇ ਵੀ ਸੁਖਵੀਰ ਬਾਦਲ ਨੇ ਗਨਾਹ ਮਾਰ ਲਿਆ ਕੁਝ ਕਹਿੰਦੇ ਤੂੰ ਦਸਾ ਕੰਮ ਕੀਤਾ ਉਹ ਕਹਿੰਦਾ ਕਰ ਲਿਆ ਕਿੰਨੇ ਫਿਰ ਸਜ਼ਾ ਜਿਹੜੀ ਹੈ ਸੇਵਾ ਜਿਹੜੀ ਹੈ ੱਿੱਲੀ ਦਿੱਤੀ ਕੀ ਚਾਹੀਦਾ ਸੀ ਥੰਮ ਬਲੋ ਪੰਤਕ ਸਖੀਤ ਤਾਂ ਆਪਾਂ ਇਹਦੇ ਕੁਝ ਕੁਝ ਸੈਕਟਰ ਕੁਝ ਸੈਕਟਰ ਅਜੇ ਵੀ ਹੈ ਜੇ ਮਤਲਬ ਉੱਥੇ ਅਸੀਂ ਕਿਸੇ ਨੂੰ ਗੋਲੀ ਵੀ ਮਾਰ ਦਿੱਤੀ ਨਾ ਜੀ ਉਹਨਾਂ ਨੇ ਕਹਿਣਾ ਯਾਰ ਇਹ ਦਿਲ ਚ ਮਾਰੀ ਆ ਲਿਆਜ ਕਰਕੇ ਸਿਰਚ ਮਾਰਨੀ ਚਾਹੀਦੀ ਸੀ ਜੇ ਅਸੀਂ ਉੱਥੇ ਕਿਸੇ ਨੂੰ ਫਾਂਸੀ ਵੀ ਦੇਤੀ ਨਾ ਜਿਹੜਾ ਸਾਡਾ ਅਧਿਕਾਰ ਨਹੀਂ ਹੈ ਤੇ ਕਹਿਣਾ ਸੀ ਜੀ ਫਾਂਸੀ ਤਾਂ ਦੇਤੀ ਪਰ ਇਹਨਾਂ ਨੇ ਪੱਖਪਾਤ ਕੀਤਾ ਰੱਸਾ ਜਿਹੜਾ ਹੈ ਨਾ ਉਹ ਬੜਾ ਰੇਸ਼ਮ ਦਾ ਤੇ ਬੜਾ ਕੁਲਾ ਸੌਫਟ ਵਰਤਿਆ ਕੁਝ ਸੈਕਟਰ ਤਾਂ ਸੰਤੁਸ਼ਟ ਹੁੰਦੇ ਨਹੀਂਗੇ ਪਰ ਆਲਮੋਸਟ ਜਿਹੜੀ ਹੈ ਸੰਗਤ ਜਿਹੜੀ ਹੈ ਉਹਨਾਂ ਨੇ ਇਸ ਫੈਸਲੇ ਨੂੰ ਪਰਵਾਹ ਨਹੀਂ ਕੀਤਾ ਜੀ ਸਾਹਿਬ ਜੀ ਇਹ ਕੇਵੀ ਚਰਚਾ ਕਰ ਬੜੇ ਸੋਸ਼ਲ ਮੀਡੀਆ ਤੇ ਆ ਕੇ ਵੀ ਸਿੰਘ ਸਾਹਿਬ ਵਿਦੇਸ਼ ਜਾਣ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਕਿਤੇ ਗਰੀਬਾਂ ਦੇ ਜਾਂ ਉਹਦੇ ਬਸਤੀਆਂ ਵਿੱਚ ਤੇ ਵਿਚਾਰ ਹੁੰਦਾ ਉੱਥੇ ਮਨੀਸ਼ਾ ਮਨੀਸ਼ਾ ਕਿਉਂਕਿ ਸਿੱਖ ਜਿਹੜਾ ਨਾ ਅੱਜ ਗਲੋਬਲੀ ਹੋ ਚੁੱਕਿਆ ਹੈ ਸਿੱਖ ਪੰਜਾਬ ਤੱਕ ਮ hạnੂਦ ਨਹੀਂ ਰਹਿ ਗਿਆ ਗਲੋਬਲੀ ਹੋ ਚੁੱਕਿਆ ਹੈ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਹੁੰਦੇ ਨੇ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਤੇ ਸਾਨੂੰ ਸੱਦਾ ਦਿੱਤਾ ਜਾਂਦਾ ਤੇ ਉਸ ਸੱਦੇ ਦੇ ਵਿੱਚ ਅਗਲੇ ਸਾਨੂੰ ਟਿੱਟਾਂ ਵੀ ਜੜੀਆਂ ਲੈ ਕੇ ਦਿੰਦੇ ਆ ਅਸੀਂ ਭਾਰਤ ਦੇ ਵੱਖ-ਵੱਖ ਸ਼ੂਪਿਆਂ ਦੇ ਵਿੱਚ ਵੀ ਜਾਣੇ ਆ ਕਈ ਜਗ੍ਹਾ ਤਾਂ ਤੂੰ ਵੀ ਮੇਰੇ ਨਾਲ ਗਿਆ ਹੈਗਾ ਭਾਰਤ ਦੇ ਸੂਬਿਆਂ 'ਚ ਉਹਨਾਂ ਜਗ੍ਹਾ ਤੇ ਗਏ ਆ ਜਿੱਥੇ ਅੱਜ ਤੱਕ ਕੋਈ ਸਿੱਖੀ ਨਹੀਂ ਗਿਆ ਸੀ ਉਹ ਤਾਂ ਮੇਰੇ ਨਾਲ ਸੀ ਸਪੈਸ਼ਲ ਉਸ ਵੇਲੇ ਜਦੋਂ ਆਪਾਂ ਐਸੀ ਜਗ੍ਹਾ ਤੇ ਗਏ ਸੀ ਜਿੱਥੇ ਅੱਜ ਤੱਕ ਕੋਈ ਸਿੱਖ ਪ੍ਰਚਾਰਕ ਸਮਾਗਮ ਕਰਨ ਵਾਸਤੇ ਨਹੀਂ ਪਹੁੰਚਿਆ ਤਾਂ ਮੈਂ ਪੰਜਾਬ ਦੇ ਵਿੱਚ ਵੀ ਜਾਣਾ ਹੈ ਇਹ ਕੋਈ ਨਹੀਂ ਕਿ ਅੱਜ ਗਲੋਬਲੀ ਹੋਣ ਕਰਕੇ ਸਾਨੂੰ ਜਾਣਾ ਪੈਂਦਾ ਤੁਸੀਂ ਰਹਿਸ ਟੌਕ ਹਾਲੀ ਕੀਤੀ ਤੁਹਾਨੂੰ ਕੀ ਲੱਗ ਰਿਹਾ ਸੀ ਰਹਿਸ ਵੈਸੇ ਹੀ ਹੁਣ ਮੈਂ ਮੇਰੇ ਅਸਲ 'ਚ ਪਰਿਵਾਰ ਜਿਹੜਾ ਹੈ ਜਿਹੜੇ 15 ਦਿਨ ਤੋਂ ਜੋ ਪੀਰੀਅਡ ਚੱਲ ਰਿਹਾ ਉਹ ਬੜੀ ਟੈਨਸ਼ਨ ਦੇ ਵਿੱਚ ਹੈ ਇਸ ਕਰਕੇ ਉਹ ਪਰਿਵਾਰ ਕੰਧਵੀ ਅਸੀਂ ਚਾਪਟ ਸਪੈਸ਼ਲ ਦੇ ਨਾਲ ਇੱਕ ਇਤਰੀ ਕੰਚਾਰ ਸਕਦੇ ਹਾਂ ਮੈਂ ਸਵੈਸੋ ਇੱਛਾ ਕੋਈ ਨਹੀਂ ਮੈਂ ਜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਬਿਨੀਆਂ ਸਵਾਵਾਂ ਨੂੰ ਬਰਕਰਾਰ ਰੱਖਣਾ ਚਾਹੁੰਦੀ ਹੈ ਮੈਂ ਬਿਲਕੁਲ ਦੇਵਾਂਗਾ ਤੇ ਜੇ ਉਹ ਮੇਰੀਆਂ ਸਵਾਵਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਮੈਂ ਉਹਦਾ ਸਵਾਗਤ ਕਰੂੰਗਾ ਸਾਹਿਬ ਜੀ ਕਮੇਟੀ ਕੈਟਗਰੀ ਭਾਈ ਨੇ ਉਹ ਤੁਸੀਂ ਭਾਇ ਥੋੜੀ ਸਪਸ਼ਟਨਾ ਹੋਇਆ ਬੀਬੀ ਸਦਵੰਤ ਕੌਰ ਕੋਈ ਕ੍ਰਿਮੀਨਲ ਨਹੀਂ ਹੈ ਪਹਿਲੀ ਗੱਲ ਉਹ ਭਾਈ ਅਮਰੀਕ ਸਿੰਘ ਜਿਹੜੇ ਸਾਡੇ ਪੰਥ ਦੇ ਸ਼ਹੀਦ ਨੇ ਉਹਨਾਂ ਦੀ ਬੇਟੀ ਹੈ ਔਰ ਜਿੰਨਾ ਮੈਂ ਉਹਨਾਂ ਨੂੰ ਜਾਣਦਾ ਨਿੱਜੀ ਤੌਰ ਦੇ ਉੱਤੇ ਉਹ ਇੱਕ ਨਿਹਾਇਤ شریف ਔਰ ਬਹੁਤ ਚੰਗੀ ਸੋਚ ਵਾਲੀ ਪੜ੍ਹੀ ਲਿਖੀ ਲੜਕੀ ਹੈ ਉਹਨੂੰ ਕਮੇਟੀ ਦੇ ਵਿੱਚ ਸ਼ਾਮਲ ਕਰਨਾ ਇਹ ਕੋਈ ਗੁਨਾਹ ਨਹੀਂ ਹੈ ਉਹ ਬਸ ਸਿਆਣੀ ਲੜਕੀ ਆ ਔਰ ਪੰਥ ਦੀ ਧੀ ਆ ਹੋ ਭਾਈ ਮਰੀਕ ਸਿੰਘ ਦੀ ਬੇਟੀ ਹੈ ਜਿਹੜੇ ਸ਼ਹੀਦ ਦੇ ਬੱਚੇ ਨੇ ਉਹ ਪੰਥ ਦੇ ਬੱਚੇ ਨੇ ਇਹ ਪੰਥ ਦੇ ਬੱਚੇ ਨੂੰ ਮਾਣ ਦੇਣਾ ਜੇ ਮੈਂ ਕਹਤਾ ਕਿ ਭਾਈ ਮਰੀਕ ਸਿੰਘ ਦੀ ਬੇਟੀ ਜਿਹੜੀ ਹੈ ਉਹਨੂੰ ਵਿਚਾਰਿਆ ਜਾ ਸਕਦਾ ਹੈ ਤੇ ਦੂਜੇ ਸਿੰਘ ਸਾਹਿਬਾਨ ਨੇ ਕਿਹਾ ਬਿਲਕੁਲ ਸਹੀ ਤੇ ਕੀ ਗਲਤ ਕੀ ਹੈ ਤੁਹਾਨੂੰ ਨਹੀਂ ਲੱਗਦਾ ਕਿ ਮੀਟਿੰਗ ਦੇ ਵਿੱਚ ਪੰਸ ਸਿੰਘ ਸਬੰਸੀ ਵਾਹ ਟਰੋਲ ਤੁਹਾਨੂੰ ਕਿਉਂ ਕੀਤਾ ਜਾ ਰਿਹਾ ਕਹਿੰਦੇ ਨਹੀਂ ਤੁਸੀਂ ਕਰ ਕਿਉਂ ਤੁਸੀਂ ਕਰ ਕਦੇ ਟਾਰਗੇਟ ਕਿਉਂ ਰੀਜ਼ਨ ਦਰਖਤ ਦਾ ਟਾਣ ਉਹੀ ਟੁੱਟਦਾ ਹੁੰਦਾ ਜਿਹੜਾ ਝੁਕਦਾ ਨਹੀਂ ਹੁੰਦਾ ਦੂਜਾ ਜਿਹੜਾ ਝੁਕ ਜਾਂਦਾ ਉਹ ਕਦੇ ਨਹੀਂ ਟੁੱਟਦਾ ਹੁੰਦਾ ਜੇਕਰ ਤਾਂ ਤੁਹਾਡੇ ਇਹ ਕਿਰਦਾਰ ਕਸ਼ੀ ਕਰਨ ਵਾਲਾ ਅਕਾਲੀ ਦਲ ਦਾ ਕਿਹੜਾ ਬੰਦਾ ਹੈਗਾ ਸਰ ਅਕਾਲੀ ਦਲ ਦਾ ਕੋਈ ਵਿੰਗ ਨਹੀਂ ਹੈ ਜੀ ਸ਼ਰਮਣੀਆਂ ਅਕਾਲੀ ਦਲ ਮੇਰੀ ਜਮਾਤ ਹੈ ਮੇਰੇ ਪੰਥ ਦੀ ਜਮਾਤ ਹੈ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੋਈ ਟਿੱਪਣੀ ਨਹੀਂ ਕਰੂੰਗਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਆਈਟੀ ਵਿੰਗ ਨਹੀਂ ਹੈ ਇੱਕ ਵਿਅਕਤੀ ਵਿਸ਼ੇਸ਼ ਦਾ ਆਈਟੀ ਵਿੰਗ ਹੈ ਜਿਨ੍ਹਾਂ ਨੂੰ ਤਨਖਾਹਾਂ ਇੱਕ ਕੰਪਨੀ ਦੇ ਵਿੱਚੋਂ ਦਿੱਤੀਆਂ ਜਾਂਦੀਆਂ ਉਹ ਟੋਲਾ ਹੈ ਜਿਹੜਾ ਜਿਹੜਾ ਕਰਤਾਰ 쿠ਸ਼ੀ ਕਰਦਾ ਔਰ ਨਕਲੀ ਭੇਜਾ ਤੂੰ ਕਰਦਾ ਕਿ ਲੱਗਦਾ ਕੋਈ ਨਿੱਜੀ ਰੰਜਿਸ਼ ਕੋਈ ਪੁਰਾਣੀ ਇਸ ਕਰਕੇ ਨਹੀਂ ਨਹੀਂ ਕੋਈ ਪੁਰਾਣੀ ਨਹੀਂ ਹੈ ਕੋਈ ਪੁਰਾਣੀ ਨਹੀਂ ਹੈ ਜੀ ਸਾਡੇ ਦਾ ਰਿਸ਼ਤੇ ਬੜੇ ਅਕਾਲੀ ਦਲ ਨਾਲ ਸਾਡੇ ਦਾ ਰਿਸ਼ਤੇ ਬੜੇ ਸੁਖਾਵੇਂ ਸੀ ਬੜਾ ਵਧੀਆ ਮਾਹੌਲ ਸੀ ਪਰ ਤੁਹਾਡੇ ਵੀ ਜੀਪੀ ਨਾਲ ਦੇ ਅੱਜ ਵੀ ਬੀਜੇਪੀ ਨਾਲ ਵੀ ਜਰ ਕੱਲ ਤੱਕ ਅੰਦਾ ਜਥੇਦਾਰ ਹੈ ਉਹਦੇ ਸਾਰੇ ਪਾਰਟੀਆਂ ਨਾਲ ਹੋ ਸਕਦੇ ਹੁਣ ਕਿਸੇ ਨੂੰ ਮੈਨੂੰ ਫੋਨ ਆ ਗਿਆ ਕਿਸੇ ਨੇ ਅੱਜ ਸਵੇਰੇ ਚੰਨਜੀਤ ਸਿੰਘ ਚੰਨੀ ਦਾ ਫੋਨ ਆਇਆ ਮੈਨੂੰ ਮੈਂ ਕਾਂਗਰਸੀ ਹੋ ਗਿਆ ਹਾਂ ਮੈਨੂੰ ਮੈਂ ਕਿਸੇ ਉਦਾ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਫੋਨ ਆ ਜੇ ਤੇ ਮੈਂ ਆਮ ਆਦਮੀ ਪਾਰਟੀ ਦਾ ਹੋ ਗਿਆ ਜੇ ਬੀਜੇਪੀ ਲੀਡਰ ਦਾ ਫੋਨ ਆ ਗਿਆ ਤੇ ਮੈਂ ਬੀਜੇਪੀ ਦਾ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਮੈਨੂੰ ਮਤਲਬ ਫੋਨ ਕਰਦੇ ਆ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਹੋ ਗਿਆ ਜਦੋਂ ਇਹਨਾਂ ਦੇ ਬੱਚਿਆਂ ਦੇ ਵਾਹਰ ਜਾਵਾਂ ਉਦੋਂ ਨਹੀਂ ਚਰਚਾ ਹੁੰਦੀ ਜਦੋਂ ਤੁਸੀਂ ਜੇ ਰਾਗਵ ਚੱਡੇ ਦੇ ਕਿਤੇ ਚੱਲ ਜੇ ਤਾਂ ਉਹ ਬਹੁਤ ਚਰਚਾ ਅਸਲ ਚ ਕੀ ਹੈ ਕਿ ਜਥੇਦਾਰ ਕਿਸੇ ਵੱਡੇ ਲੀਡਰ ਨਾਲ ਫੋਨ ਤੇ ਗੱਲਬਾਤ ਕਰੇ ਕਿਸੇ ਸਿਆਸੀ ਬੰਦੇ ਨਾਲ ਗੱਲਬਾਤ ਕਰੇ ਕੋਈ ਸਿਆਸੀ ਬੰਦੇ ਨਾਲ ਬੈਠ ਕੇ ਪੰਥਕ ਮੁੱਦਿਆਂ ਦੇ ਉੱਤੇ ਚਰਚਾ ਕਰੇ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਬਰਦਾਸ਼ਤੂ ਨਹੀਂ ਕੀਤੀਆਂ ਜਾ ਰਹੀਆਂ ਗੱਲਾਂ ਕਿਉਂਕਿ ਇਹ ਸਮਝ ਆਉਂਦਾ ਵੀ ਇਹ ਤਾਂ ਗ੍ਰੰਤੀ ਹੁੰਦੇ ਆ ਇਹ ਤਾਂ ਪਾਠੀ ਹੁੰਦੇ ਆ ਇਹਨਾਂ ਦਾ ਕੰਮ ਅਰਦਾਸ ਕਰਨਾ ਹੁੰਦਾ ਹੈ ਵੱਡੇ ਲੈਵਲ ਦੇ ਵੱਡੇ ਮੁੱਦਿਆਂ ਦੇ ਉੱਤੇ ਪੋਲਿਟਿਕਸ ਦੀਆਂ ਗੱਲਾਂ ਕਰਨਾ ਜਾਂ ਇਨਟਰੋ ਰਿਲੀਜੀਅਸ ਪੋਲਿਟਿਕਸ ਦੀਆਂ ਗੱਲਾਂ ਕਰਨਾ ਇਹਨਾਂ ਦਾ ਕੰਮ ਥੋੜੀ ਹੁੰਦਾ ਕਿਤੇ ਲੱਗਦਾ ਹੈਗਾ ਕਿ ਉਹ ਫੈਸਲੇ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਫਸਿਲ ਤੋਂ ਸੁਣਾ ਦਿੱਤਾ ਹੈਗਾ ਪਰ ਜੇ ਮੰਨ ਲਓ ਤੁਸੀਂ ਲਾਂਬੇ ਵੀ ਹੁਸਮੇ ਹੋ ਤਾਂ ਕਿਸੇ ਨਵੇਂ ਨੂੰ ਦੇ ਕੇ ਇਹ ਜ਼ਿੰਮੇਵਾਰੀ ਤੋਂ ਫੈਸਲਾ ਬਦਲਿਆ ਜਾਊਗਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਣਾ ਹੈ ਮੇਰੇ ਕਹਿਣ ਦੀ ਜ਼ਰੂਰਤ ਨਹੀਂ ਬਦਲਿਆ ਜਾ ਸਕਦਾ ਨਹੀਂ ਵੀ ਜਾ ਸਕਦਾ ਬਦਲਿਆ ਬਦਲਿਆ ਵੀ ਜਾ ਸਕਦਾ ਆਉਣ ਵਾਲੇ ਦਿਨਾਂ 'ਚ ਆਪ ਹੀ ਚਾਨਣ ਹੋ ਜਾਣਾ ਹੈ ਸਿੰਘ ਸਾਹਿਬ ਕਿ ਇ tanto ਨਹੀਂ ਗਏ ਵੀ ਤੁਸੀਂ ਬੋਲਦੇ ਨਾ ਤਾਂ ਕਰਕੇ ਜਿਆਦਾ ਚਰਚਾ ਜਾ ਜਾਏ ਨਾ ਦੂਜੇ ਬੋਲਦੇ ਹਾਂ ਲੋ ਜੀ ਜਦੋਂ ਜ਼ਬਾਨ ਦਿੱਤੀ ਆ ਆਕਾਲ ਪੁਰਖ ਨੇ ਤੇ ਫਿਰ ਬੋਲਣਾ ਤਾਂ ਚਾਹੀਦਾ ਹੈ ਹੋਰ ਕੋ ਪੁੱਛਣਾ ਜੀ ਅੱਜ ਤੱਕ ਚੋਣ ਕਮਿਸ਼ਨ ਦੇ ਰੈ ਵਾਲੀ ਗੱਲ ਕੋਈ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਬਾਹਰ ਆ ਰਿਹਾ ਮੈਨੂੰ ਕੁਝ ਵੀ ਨਹੀਂ ਇਨ ਬਾਰੇ ਪਤਾ ਜੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕੀ ਗੱਲ ਨਹੀਂ ਲੇਕਿਨ ਮੈਂ ਇਹ ਗੱਲ ਸਪਸ਼ਟ ਸ਼ਬਦਾਂ ਚ ਕਹੀ ਹੈ ਕਿ ਇਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਕਿਸੇ ਵੀ ਪੰਚ ਸਿੰਘ ਸਮਾਨ ਦੀ ਮੀਟਿੰਗ ਚ ਮੈਂ ਸ਼ਾਮਲ ਹੋ ਕੇ ਪਾਪ ਦਾ ਭਾਗੀ ਨਹੀਂ ਬੰਨਣਾ ਹਾਂ ਥੋੜੀ ਜਿਹਾ ਮੈਨੂੰ ਸਿੰਝਣਾ ਪੁੱਛ ਰਿਹਾ ਦਿਨਾ ਹੁੰਦੀ ਰਹਿੰਦੀ ਐ ਭਈ ਤੇਨ ਚ ਦੋ ਦੋ ਵਾਰ ਗੱਲ ਹੁੰਦੀ ਐ ਮਾਮਲੇ ਤੇ ਜਿਹੜੀ ਆਸਤ ਗੱਲ ਕਿਤੇ ਐਸਜੀਪੀਸੀ ਦੇ ਜੱਫੇਦਾਰ ਸੇ ਬਾਹਰ ਨਾਲ ਦੇ ਐਨਾ ਟਰੋਲ ਹੋਇਆ ਤੁਹਾਨੂੰ ਕਿਤੇ ਤੁਹਾਡੇ ਨਾਲ ਖੜੇ ਦਿਖਾਈ ਦਿੱਤੇ ਨਹੀਂ ਮੇਰੇ ਨਾਲ ਫੋਨ ਤੇ ਗੱਲ ਬਾਤ ਜ਼ਰੂਰ ਮੈਨੂੰ ਫੋਨ ਤੇ ਜ਼ਰੂਰ ਕਹਿੰਦੇ ਰਿਹਾ ਸਿੰਘ ਸਾਹਿਬ ਹੌਸਲਾ ਨਹੀਂ ਛੱਡਣਾ ਮੈਂ ਤੇਰੇ ਨਾਲ ਆਜਾ ਦੀ ਰਿਸ਼ੀ ਤੇ ਹੋਈ ਕਿ ਹਾਂ ਸੁ ਮੇਰੀ ਰਾਤ ਵੀ ਗੱਲ ਹੋਈ ਸਵੇਰੇ ਵੀ ਗੱਲ ਹੋਈ ਗਿਰੇਨ ਸਿੰਘ ਚੋੜਾ ਨੂੰ ਪੰਚੋਂ 6 ਕੱਢੀ ਮੰਗ ਕੱਲ ਤੱਕ ਸਾਬ ਤੇ ਇੱਕ 3 ਪੰਜ ਸੱਤ ਬੰਦੇ ਜਾ ਕੇ ਆਏ ਇਹ ਨਾ ਇੱਕ 15 ਦੇ ਵਿੱਚ ਪੰਨ ਸਿੰਘ ਸਹਿਬਾਨ ਵੱਲੋਂ ਜਿਹਦੇ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਕੀਤੀ ਗਈ ਸੀ ਕਿ ਕੋਈ ਵੀ ਕਾਨੂੰਨ ਦੇ ਨਾਲ ਸੰਬੰਧਿਤ ਜਿਹੜਾ ਮਾਮਲਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਨਾ ਭੇਜਿਆ ਜਾਇਆ ਜਾਵੇ। ਉਸ ਹੁਕਮਨਾਮੇ ਦੀ ਕਾਪੀ ਵੀ ਹੈਗੀ ਮੇਰੇ ਕੋਲੇ ਤੁਸੀਂ ਲੈ ਸਕਦੇ। ਤੇ ਮੈਨੂੰ ਲੱਗਦਾ ਕਿ ਕਾਨੂੰਨ ਦੇ ਨਾਲ ਸੰਬੰਧਿਤ ਮਾਮਲਾ ਸੀ। ਤੇ ਇਹਨੂੰ ਜਿਹੜਾ ਧਾਰਮਿਕ ਤੌਰ ਦੇ ਉੱਤੇ ਕਿਤੇ ਉਹਨਾਂ ਨੂੰ ਫਕਰੀ ਕੌਮ ਦੇਣ ਦੀ ਮੰਗ ਕਰ ਰਹੀ ਉਹਨਾਂ ਨੂੰ ਗਗਬੀਰ ਸਿੰਘ ਜੀ ਮਿਲਦੇ ਨਹੀਂ। ਚਲੋ ਦੇਖੋ ਜੀ ਇਹ ਕਾਨੂੰਨ ਦਾ ਮਾਮਲਾ ਹੈ। ਮੈਂ ਇਸ ਗੱਲ ਦੀ ਹਮਾਇਤ ਨਹੀਂ ਕਰ ਸਕਦਾ ਕਿ ਉਹਨਾਂ ਨੇ ਗੋਲੀ ਚਲਾਈ ਹੈ ਸਹੀ ਕੰਮ ਕੀਤਾ। ਮੈਂ ਤੁਹਾੰਨ ਨੂੰ ਫਾਰਕ ਵੀ ਨਹੀਂ ਕੀਤਾ ਜਾਂਦਾ ਤੇ ਇਨ ਬਿਟਵੀਨ ਫੈਸਲਾ ਵੀ ਬਦਲ ਦਿੱਤਾ ਜਾਂਦਾ ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਹੋਊਗਾ ਤੇ ਮੇਰੇ ਸਾਹਮਣੇ ਮੀਟਿੰਗ ਤੇ ਸ਼ਾਮਲ ਹੀ ਨਹੀਂ ਹੋਣਾ ਤੁਸੀਂ ਕਹਿ ਰਹੇ ਹੋ ਚਾਰ ਜਣੇ ਸ਼ਾਮਲ ਹੋ ਕੇ ਦਾ ਪੱਧਰ ਕੋਈ ਗਰੰਟੀ ਨਹੀਂ ਜੋ ਮਰਿਆਦਾ ਹੈਗੀ ਆ ਪਾ ਕੇ ਜੇ ਮੰਨ ਲਓ ਫੈਸਲਾ ਬਦਲ ਦਿੰਦੇ ਆ ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਤੇ ਬਦਲ ਦੇਣ ਤੁਹਾਡਾ ਐਕਸ਼ਨ ਪੰਜ ਜਣੇ ਫੈਸਲਾ ਬਦਲਣ ਵਾਲੇ ਜਣੇ ਜਿੰਸਾਜੀਤ ਗੱਲ ਇਹ ਵੀ ਚੱਲ ਰਹੀ ਹੈ ਕਿ 2 ਦਸੰਬਰ ਨੂੰ ਜਿਹੜੀ ਇਕੱਤਰਤਾ ਹੋਈ ਸੀ ਉਹਦੇ ਪਰਮਿੰਦਰ ਸਿੰਘ ਢੀਂਸੇ ਨੇ ਆਪ ਦਾ ਗਨਾਹ ਕਬੂਲ ਲਿਆ ਸੀ ਪਰ ਫਿਰ ਵੀ ਉਹਨੂੰ ਸਜ਼ਾ ਨਹੀਂ ਲਈ ਇਹ ਦੇਖੋ ਸਿੰਘ ਸਾਹਿਬ ਨੇ ਤਨਖਾਹਾਂ ਲਾਈਆਂ ਨੇ ਸਿੰਘ ਸਾਹਿਬ ਬਿਹਤਰ ਦੱਸ ਸਕਦੇ ਨੇ ਮੈਂ ਇਹਨੂੰ ਤਾਂ ਜਿਹੜੀ ਜਾਣਕਾਰੀ ਸੀ ਉਹਦੇ ਮੁਤਾਬਕ ਮੈਂ ਪਰਮਿੰਦਰ ਸਿੰਘ ਢੀਂਸੇ ਨੂੰ ਜਿਹੜੇ ਵੱਡੇ ਦੋਸ਼ੀ ਖੜੇ ਸੀ ਉਧਰ ਖੜਨ ਵਾਸਤੇ ਕਹਿਤਾ ਸੀ ਕਿਉਂਕਿ ਕੈਟਾਗਰੀਜ਼ ਮੈਂ ਕੀਤੀਆਂ ਕੈਟਾਗਰੀਜ਼ ਮੈਂ ਬਣਾਈਆਂ ਸਿੰਘ ਸਾਹਿਬ ਟਰੂਲ ਵਾਲੇ ਮਾਮਲੇ ਤੇ ਕੋਈ ਕਾਨੂੰਨ ਦਾ ਸਹਾਰਾ ਵੀ ਲੈ ਜਾਊਗਾ ਦੇਖੋ ਮੈਂ ਜਥੇਦਾਰ ਹਾਂ ਮੈਂ ਐਜ਼ ਅ ਜਥੇਦਾਰ ਕੋਈ ਐਪਲੀਕੇਸ਼ਨ ਕਿਸੇ ਸਰਕਾਰ ਨੂੰ ਦੇਂਦਾ ਚੰਗਾ ਨਹੀਂ ਲੱਗਦਾ ਲੇਕਿਨ ਹਾਂ ਮੇਰੀ ਸਿਸਟਰਨ ਲਾ ਵੱਲੋਂ ਜਿਹੜੀ ਐ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਔਮਨ ਕਮਿਸ਼ਨ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਇਹ ਔਰਤ ਜਾਤ ਦੀ ਜਿਹੜੀ અપਮਾਨ ਕੀਤਾ ਗਿਆ ਲਜਾ ਭੰਗ ਹੋਈ ਹੈ ਇਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਸਬੰਧਤ ਵਿਅਕਤੀ ਦੇ ਉੱਤੇ ਜਿਨੇ ਕੈਮਰਿਆਂ ਦੇ ਵਿੱਚ ਸਾਹਮਣੇ ਆ ਕੇ ਜਿਹੜਾ ਬਾਤ ਚਲਨੀ ਦੇ ਇਲਜ਼ਾਮ ਲਾਏ ਨੇ ਔਰ ਜਿਹੜੇ ਚੈਨਲਾਂ ਨੇ ਪ੍ਰਸਾਰਤ ਕੀਤਾ ਉਹਨਾਂ ਚੈਨਲਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਪਰ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਗੱਲ ਪਾਤੀ ਨਹੀਂ ਲਗਦਾ ਨਹੀਂ ਜੀ ਕਿਹੜੇ ਲੋਕ ਸੀ ਜਿਨ੍ਹਾਂ ਨੇ ਆਹ ਲੋਕਸ਼ਕਤੀ ਹਾਂ ਬਿਲਕੁਲ ਜੀ ਜਿਨ੍ਹਾਂ ਨੇ ਲੋਕਸ਼ਕਤੀ ਕੀਤਾ ਮੈਂ ਇਹਨਾਂ ਜ਼ਰੂਰ ਕਹੂੰਗਾ ਸਰਕਾਰ ਨੂੰ ਮੈਂ ਵੈਸੇ ਤੇ ਗੁਰੂ ਨੂੰ ਕਹਤਾ ਜਦੋਂ ਗੁਰੂ ਨੂੰ ਕਹਤਾ ਤਾਂ ਸਰਕਾਰ ਨੂੰ ਕਹਿਣ ਦੀ ਤੋਕ ਨਹੀਂ ਬਣਦੀ ਮੈਂ ਝੋਲੀ ਅੱਡ ਕੇ ਗੁਰੂ ਨੂੰ ਕਹਤਾ ਵੀ ਉਹ ਬੰਦੇ ਨਸ਼ਰ ਮਹਾਰਾਜ ਨੰਗੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਉਹਨੂੰ ਕੈਮਰਿਆਂ ਦੇ ਮੂਰੇ ਲਿਆ ਲਾ ਸਿਕਸ ਸਰਬ ਤੁਹਾਡੇ ਕੋਲ ਕੋਈ ਪ੍ਰੂਫ ਨੇ ਸਕਰੀਨ ਸ਼ਾਟ ਮੈਨੂੰ ਭੇਜਿਆ ਕਿਸੇ ਨੇ ਉਸ ਸਕਰੀਨ ਸ਼ਾਟ ਦੇ ਵਿੱਚ ਇੱਕ ਪੇਜ ਹੈ ਫੇਕ ਜਿੱਥੋਂ ਮੈਨੂੰ ਬਹੁਤ ਜ਼ਿਆਦਾ ਟ੍ਰੋਲ ਕੀਤਾ ਗਿਆ ਉਸ ਪੇਜ ਦੇ ਉੱਤੇ ਜਿਹੜੀਆਂ ਪੋਸਟਾਂ ਉਹਨਾਂ ਨੂੰ ਬੂਸਟ ਕਰਨ ਦੇ ਲਈ ਜਿਹੜਾ ਕ੍ਰੈਡਿਟ ਕਾਰਡ ਹੈ ਜਾਂ ਡੈਬਿਟ ਕਾਰਡ ਜਿਹੜਾ ਇਸਤੇਮਾਲ ਕੀਤਾ ਗਿਆ ਉਹ ਇੱਕ ਨਛੱਤਰ ਸਿੰਘ ਨਾਮ ਦੇ ਵਿਅਕਤੀ ਦਾ ਹੋਇਆ ਜੀ ਉਹ ਨਛੱਤਰ ਸਿੰਘ ਜੇਦਰ ਸੰਜੀ ਇੱਕ ਉਹ ਸਦਾ ਮੇਰਾ ਬੜਾ ਉਹ ਸਵਾਲ ਹੈ ਤੁਹਾਡੇ ਤੋਂ ਪਹਿਲਾਂ ਹੁਣ ਤੱਕ ਇੱਕ ਦੋ ਨੂੰ ਛੱਡ ਕੇ ਜਿੰਨੇ ਜਿਹਦਰ ਸਭ ਹੋਏ ਨੇ ਉਹਨਾਂ ਦੀ ਪਹੁੰਚ ਬਾਦਲਪਿੰਡ ਤੋਂ ਬਾਹਰ ਨਹੀਂ ਸੀ ਉਹ ਕਿਤੇ ਮਰੇ ਜੰਮੇ ਤੇ ਜਾਣਾ ਇਹਨਾਂ ਤੋਂ ਬਾਹਰ ਨਹੀਂ ਸੀ ਜਾਂਦੇ ਤੁਹਾਡੂ ਸੈਂਟਰ ਤੇ ਉਹ ਵਿਅਕਤੀ ਜਿਨ੍ਹਾਂ ਦਾ ਕੱਦ ਜਿਹੜਾ ਹੈਗਾ ਬਾਦਲਪਿੰਡ ਵਾਲਿਆਂ ਤੋਂ ਕਈ ਗੁਣਾ ਸਿਆਸੀ ਤੌਰ ਤੇ ਵੱਡਾ ਉਹ ਤੁਹਾਡੇ ਅੱਗੇ ਆ ਕੇ ਝੁਕਦੇ ਨੇ ਸਤਿਕਾਰ ਕਰਦੇ ਨੇ ਤੁਹਾਡੇ ਨਾਲ ਮੀਟਿੰਗ ਵੀ ਕਰਦੇ ਨੇ ਤੁਸੀਂ ਬੰਦੀ ਸਿੰਘਾਂ ਬਾਰੇ ਬਿਆਨ ਦੋ ਤੁਹਾਡੀ ਉਹ ਉਹਨੂੰ ਤਵੱਜੋ ਵੀ ਦਿੰਦੇ ਨੇ ਸ਼ਾਇਦ ਇਹ ਤਾਂ ਨਹੀਂ ਤੁਹਾਡੀ ਮੁਸ਼ਕਲ ਬਣ ਗਈ ਤੁਹਾਡਾ ਕੱਦ ਇਹਨਾਂ ਤੋਂ ਵੱਡਾ ਬਣ ਗਿਆ ਹੋ ਸਕਦੀ ਹੈ ਤੁਸੀਂ ਤੁਸੀਂ ਤਿੰਨ ਚੀਜ਼ਾਂ ਜਿਹੜੀਆਂ ਤਖਤ ਸਾਹਿਬ ਦੇ ਉੱਤੇ ਅਰਦਾਸ ਦੇ ਵਿੱਚ ਚਾਹੀਆਂ ਤਿੰਨਾਂ ਜਿਹੜੀਆਂ ਵੀ ਮੇਰੇ ਆ ਗੁਨਾਹ ਨੇ ਤਾਂ ਉਹ ਗੁਨਾਹ ਤੁਸੀਂ ਦੱਸ ਸਕਦੇ ਮੈਂ ਦੱਸਦੇ ਜੀ ਗੁਰੂ ਦੇ ਅੱਗੇ ਦੱਸਦੇ ਹੁਣ ਬਸ ਦੱਸਣ ਦੀ ਲੋੜ ਨਹੀਂ ਉਹ ਸੰਗਤ ਦੇ ਸਾਹਮਣੇ ਦੱਸਦੇ ਤੁਸੀਂ ਰਿਕਾਰਡ ਕਰ ਲੇ